ਇਸ ਸਮੇਂ ਪ੍ਰਿਯਾਗਰਾਜ ਵਿੱਚ ਮਹਾਕੁੰਭ ਚੱਲ ਰਿਹਾ ਔਰ ਤੁਹਾਨੂੰ ਦੱਸ ਦਈਏ ਕਰੋੜਾਂ ਦੀ, ਲੱਖਾਂ ਨਹੀਂ, ਮਤਲਬ ਕਰੋੜਾਂ ਦੇ ਵਿੱਚ ਲੋਕੀ ਉੱਥੇ ਪਹੁੰਚ ਰਹੇ ਨੇ, ਜਿਸ 'ਚ ਸਾਰੇ ਧਰਮਾਂ ਦੇ ਲੋਕ, ਚਾਹੇ ਹਿੰਦੂ ਹੋਣ, ਸਿੱਖ ਹੋਣ, ਈਸਾਈ ਹੋਣ, ਸਾਰੇ ਧਰਮਾਂ ਦੇ, ਮੁਸਲਿਮ ਹੋਣ, ਸਾਰੇ ਧਰਮਾਂ ਦੇ ਲੋਕ ਉੱਥੇ ਪਹੁੰਚ ਰਹੇ ਨੇ। ਮਤਲਬ ਤੁਸੀਂ ਇਸ ਚੀਜ਼ ਤੋਂ ਉਸ ਦੀ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਇੰਪੋਰਟੈਂਸ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਵਿਦੇਸ਼ ਵਿੱਚ ਜਿੰਨੇ ਵੀ ਕੰਟਰੀਜ਼ ਹੈ ਵਰਲਡ 'ਚ, ਉੱਥੋਂ ਵੀ ਲੋਕ ਬਹੁਤ ਵੱਡੀ ਸੰਖਿਆ 'ਚ ਪ੍ਰਿਯਾਗਰਾਜ ਵਿੱਚ ਪਹੁੰਚ ਰਹੇ ਨੇ, ਸਿਰਫ ਇਸ ਕਰਕੇ ਕਿ ਜਿਹੜਾ ਮਹਾਕੁੰਭ ਚੱਲ ਰਿਹਾ ਉਸ ਦੇ ਵਿੱਚ ਭਾਗ ਲਿੱਤਾ ਜਾ ਸਕੇ। ਸਾਡੇ ਨਾਲ ਆਚਾਰੀਆ ਰਾਜੇਸ਼ਵਰ ਨੰਦ ਜੀ ਹੈ, ਜਿਹੜੇ ਕਿ ਰਾਜੇਸ਼ਵਰ ਨੰਦ ਯੋਗਪੀਠ ਅੰਬਾਲਾ ਦੇ ਮਤਲਬ ਕਿ ਸੰਸਥਾਪਕ ਹੈ ਅਤੇ International Sant Samaj ਦੇ ਚੇਅਰਮੈਨ ਆ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਸਿੱਖ ਧਰਮ ਨਾਲ ਪ੍ਰਿਯਾਗਰਾਜ ਦਾ ਕੀ ਲੈਣਾ ਦੇਣਾ, ਕਿੱਦਾਂ ਪ੍ਰਿਯਾਗਰਾਜ ਸਿੱਖ ਧਰਮ ਨਾਲ ਜੁੜਿਆ ਹੋਇਆ। ਆਚਾਰੀਆ ਰਾਜੇਸ਼ਵਰ ਨੰਦ ਜੀ, ਪਹਿਲਾਂ ਤਾਂ DainikSavera ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਜੀ। आपने जो क्वेश्चन पूछा है, ਮੈਂ ਪੰਜਾਬੀ ਚ ਬੋਲਾਂ?
ਜੀ। ਹਾਂਜੀ ਹਾਂਜੀ।
ਪੰਜਾਬੀ ਦਾ। ਆਪ ਜੀ ਨੇ ਕਿਹਾ ਕਿ ਸਾਰੇ ਧਰਮਾਂ ਦੇ ਲੋਕ, ਪੂਰੇ ਸੰਸਾਰ ਦੇ ਲੋਕ ਪ੍ਰਿਯਾਗਰਾਜ ਪਹੁੰਚ ਰਹੇ ਆ।
ਬਿਲਕੁਲ।
ਔਰ ਪ੍ਰਿਯਾਗਰਾਜ, ਪਹਿਲੇ ਮੈਂ ਥੋੜ੍ਹਾ ਦੱਸਣਾ ਚਾਹੂੰਗਾ ਪ੍ਰਿਯਾਗਰਾਜ ਦਾ ਮਤਲਬ ਕੀ ਹੈ। ਜਿਤਨੇ ਵੀ ਤੀਰਥ ਸਥਾਨ ਹੈ ਉਹਨਾਂ ਦਾ ਰਾਜਾ ਹੈ ਪ੍ਰਿਯਾਗਰਾਜ। ਕਿਉਂ ਰਾਜਾ ਹੈ? ਕਿਉਂਕਿ ਉੱਥੇ ਤਿੰਨੇ ਨਦੀਆਂ ਮਿਲਦੀਆਂ। ਕਿਹੜੀ ਕਿਹੜੀ? ਗੰਗਾ, ਯਮਨਾ, ਸਰਸਵਤੀ। ਸਰਸਵਤੀ ਗਿਆਨ ਦਾ ਪ੍ਰਤੀਕ ਹੈ ਔਰ ਦੋ ਨਦੀਆਂ ਉੱਥੇ ਪ੍ਰਤੱਖ ਹੈ। ਤਿੰਨੇ ਨਦੀਆਂ ਮਿਲ ਗਈਆਂ। ਹੁਣ ਜਿੱਥੇ ਤਿੰਨੇ ਨਦੀਆਂ ਮਿਲਦੀਆਂ ਉੱਥੇ ਸੰਗਮ ਹੁੰਦਾ ਹੈ।
ਬਿਲਕੁਲ।
ਸਾਡੇ ਸਰੀਰ 'ਚ ਵੀ ਸੰਗਮ ਹੈ ਇੱਥੇ। ਜਦ ਅਸੀਂ ਇੱਥੇ ਪਹੁੰਚਦੇ ਹਾਂ ਦਸਵੇਂ 'ਚ, ਸ਼ਿਵ ਨੇਤਰ 'ਚ, ਤਾਂ ਸਾਨੂੰ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ।
ਜੀ।
ਉੱਥੇ ਨਕਸ਼ਾ ਖਿੱਚਿਆ ਹੋਇਆ ਕਿ ਅਗਰ ਇਸ ਤਰ੍ਹਾਂ ਤੁਸੀਂ ਆਪਣੇ ਸਰੀਰ 'ਚ ਜਾਓਗੇ ਤੁਹਾਨੂੰ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏਗੀ। ਬਾਹਰੀ ਤੌਰ 'ਤੇ ਵੀ ਅੰਮ੍ਰਿਤ ਹੈ, ਅੰਦਰ ਵੀ ਅੰਮ੍ਰਿਤ ਹੈ। ਹੁਣ ਉੱਥੇ ਕਿਉਂ ਜਾਈਏ ਅਸੀਂ ਔਰ ਕਿਉਂ ਗੁਰਸਿੱਖ ਜਾ ਰਹੇ ਹਾਂ? ਗੁਰਸਿੱਖਾਂ ਦੇ ਜਾਣ ਪਿੱਛੇ ਕਾਰਨ ਹੈ, ਕਿਉਂਕਿ ਦਸਮ ਗ੍ਰੰਥ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਹੈ, ਮੁਰ ਪਿਤ ਪੁਰਬ ਕੀਅਸ ਪਿਆਨਾ, ਕਿ ਮੇਰੇ ਪਿਤਾ ਜੀ ਪੂਰਬ ਦੀ ਯਾਤਰਾ ਤੇ ਚਲੇ ਗਏ। ਭਾਂਤ ਭਾਂਤ ਕੇ ਤੀਰਥ ਨਾਨਾ, ਤੇ ਭਾਂਤ ਭਾਂਤ ਦੇ ਤੀਰਥਾਂ ਤੇ ਹੁੰਦੇ ਹੋਏ ਪਹੁੰਚ ਗਏ। ਕਿੱਥੇ ਪਹੁੰਚੇ? ਜਬ ਹੀ ਜਾਤ ਤ੍ਰਿਵੇਣੀ ਭਏ, ਤ੍ਰਿਵੇਣੀ ਸੰਗਮ ਜਿੱਥੇ ਮਹਾਕੁੰਭ ਹੋ ਰਿਹਾ ਉੱਥੇ ਪਹੁੰਚੇ। ਪੁੰਨ ਦਾਨ ਦਿਨ ਕਰਤ ਬਿਤਾਏ, ਤੇ ਉੱਥੇ ਬਹੁਤ ਸਾਰੇ ਦਿਨ ਪੁੰਨ ਦਾਨ ਕਰਦੇ, ਭਜਨ ਕਰਦੇ ਬੀਤ ਗਏ। ਫਿਰ ਗੁਰੂ ਸਾਹਿਬ ਕਹਿੰਦੇ ਤਹੀ ਪ੍ਰਕਾਸ਼ ਹਮਾਰੋ ਭਇਓ, ਕਹਿੰਦੇ ਉੱਥੇ ਹੀ ਮੇਰਾ ਪ੍ਰਕਾਸ਼ ਹੋਇਆ, ਸੰਸਾਰ ਵਿੱਚ ਆ ਗਏ।
ਪਟਨਾ ਸ਼ਹਿਰ ਵਿਖੇ ਭਵ ਲਿਓ। ਔਰ ਪਟਨਾ ਸ਼ਹਿਰ ਵਿੱਚ ਜਾ ਕੇ ਉਹਨਾਂ ਨੇ ਅਵਤਰਨ ਲੈ ਲਿਆ। ਉਹ ਇਸ ਸੰਸਾਰ ਦੇ ਭਲੇ ਵਾਸਤੇ, ਇਸ ਸੰਸਾਰ ਦੇ ਦੁੱਖ ਖਤਮ ਕਰਨ ਵਾਸਤੇ ਪ੍ਰਗਟ ਹੋ ਗਏ ਪਟਨਾ ਸ਼ਹਿਰ ਵਿੱਚ। ਫਿਰ ਗੁਰੂ ਸਾਹਿਬ ਕਹਿੰਦੇ, ਫਿਰ ਮੈਂ ਮੱਧ ਦੇਸ਼ ਵਿੱਚ ਆ ਗਿਆ ਤੇ ਇਸ ਤਰ੍ਹਾਂ ਆਪਣੀ ਸਾਰੀ ਗੱਲ ਦੱਸਦੇ ਹਾਂ ਕਿਸ ਤਰ੍ਹਾਂ ਇਸ ਸੰਸਾਰ ਵਿੱਚ ਆਗਮਨ ਹੋਇਆ। ਇਥੋਂ ਕੀ ਸਿੱਧ ਹੋਇਆ ਕਿ ਸ੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਨੂੰ ਅਸੀਂ ਹਿੰਦ ਦੀ ਚਾਦਰ ਕਹਿੰਦੇ ਹਾਂ, ਆਪ ਜੀ ਸੰਗਮ ਵਿੱਚ, ਤ੍ਰਿਵੇਣੀ ਵਿੱਚ ਬਹੁਤ ਲੰਬੇ ਟਾਈਮ ਰੁਕੇ। ਇਹਦਾ ਮਤਲਬ ਕੀ ਹੈ? ਬੜੀ ਪਵਿੱਤਰ ਸਥਾਨ ਹੈ ਜਿੱਥੇ ਖੁਦ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਜਾ ਕੇ ਰੁਕੇ। ਇਸ ਲਈ ਬਹੁਤ ਸਾਰੇ ਗੁਰਸਿੱਖ ਅੱਜ ਉੱਥੇ ਜਾ ਕੇ ਪਹੁੰਚ ਰਹੇ ਹੈ, ਦਰਸ਼ਨ ਕਰ ਰਹੇ ਹੈ ਔਰ ਸੰਗਮ ਦਾ ਆਨੰਦ ਲੈ ਰਹੇ ਹੈ। ਸੰਗਮ ਦੇਖੋ ਕਿਤਨਾ ਮਹਾਨ ਹੈ ਕਿ ਗਰੀਬ ਤੋਂ ਗਰੀਬ ਔਰ ਅਮੀਰ ਤੋਂ ਅਮੀਰ ਆ ਕੇ ਇੱਕ ਤੱਟ ਤੇ ਇਸ਼ਨਾਨ ਕਰ ਰਿਹਾ। ਹੋ ਗਿਆ ਨਾ ਸੰਗਮ?
ਇਹ ਤਾਂ ਹੈ।
ਸਾਰੇ ਦੇਸ਼ਾਂ ਦੇ ਲੋਕ ਆ ਇਕੱਠੇ ਇਸ਼ਨਾਨ ਕਰ ਰਹੇ, ਹੋ ਗਿਆ ਸੰਗਮ ਬਹੁਤ ਵੱਡੇ ਸੰਤ ਜਿਨ੍ਹਾਂ ਦੇ ਦਰਸ਼ਨ ਕਰਨਾ ਹੀ ਮੁਸ਼ਕਲ ਹੁੰਦਾ ਹੈ, ਉੱਥੇ ਆਮ ਸਾਧਕਾਂ ਦੇ ਨਾਲ ਇਕੱਠਾ ਇਸ਼ਨਾਨ ਕਰ ਰਹੇ ਆ।
ਜੀ।
ਇਹ ਹੈ ਨਾ ਸੰਗਮ ਉੱਥੇ ਜਾ ਕੇ ਇੱਕ ਅਨੋਖਾ ਅਨੁਭਵ ਹੁੰਦਾ ਹੈ ਕਿ ਸੰਗਮ ਹੋ ਰਿਹਾ।
ਜੀ।
ਔਰ ਇੱਕ ਹੋਰ ਸੰਗਮ ਹੋ ਰਿਹਾ ਉੱਥੇ, ਵਿਗਿਆਨਿਕ ਸੰਗਮ, ਕਿ ਜਿਤਨੀ ਵੀ ਗਲੈਕਸੀਜ਼ ਹੈ, ਜਿਤਨੇ ਵੀ ਤਾਰੇ ਹੈ, ਜਿਤਨੇ ਵੀ ਸੂਰਜ ਹੈ ਬ੍ਰਹਮੰਡ ਦੇ ਅੰਦਰ, ਸਾਰਿਆਂ ਦੀ ਐਨਰਜੀ ਵਿਗਿਆਨਿਕ ਤੌਰ ਤੇ ਉੱਤੇ ਇਕੱਠੀ ਪੈ ਰਹੀ ਹੈ ਔਰ ਉਹ ਐਨਰਜੀ ਗੰਗਾ 'ਚ ਪੈ ਰਹੀ ਹੈ ਔਰ ਗੰਗਾ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ। ਤੁਸੀਂ ਹੁਣ ਇੱਕ ਸਵਾਲ ਕੀਤਾ ਕਿ ਗੁਰਸਿੱਖ ਵੀ ਜਾ ਰਹੇ ਆ। ਗੰਗਾ ਬਾਰੇ ਵੀ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਚੰਗਾ ਬੋਲਿਆ ਗਿਆ, ਬਹੁਤ ਪਵਿੱਤਰ ਮੰਨਿਆ ਗਿਆ।
ਥੋੜ੍ਹਾ ਜਿਹਾ ਦੱਸੋਗੇ?
ਹਾਂ ਬਿਲਕੁਲ। ਗੁਰੂ ਸਾਹਿਬ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 1067ਵੇਂ ਅੰਗ ਤੇ ਕਬੀਰ ਸਾਹਿਬ ਦੀ ਬਾਣੀ ਹੈ। ਗੁਰੂ ਸਾਹਿਬ ਕੀ ਕਹਿੰਦੇ ਆ, ਦੇਖੋ ਕੀ ਕਹਿ ਰਹੇ ਆ। ਕਹਿੰਦੇ ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ। ਕਬੀਰ ਕਹਿੰਦੇ ਮੇਰਾ ਮਨ ਐਵੇਂ ਨਿਰਮਲ ਹੋ ਗਿਆ ਜਿਵੇਂ ਕਿਹੜਾ ਨੀਰ ਹੈ? ਗੰਗਾ ਦਾ ਨੀਰ। ਇਹਦਾ ਮਤਲਬ ਗੰਗਾ ਨੂੰ ਬੜਾ ਪਵਿੱਤਰ ਮੰਨਿਆ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦਾ ਮੇਰੇ ਪਿੱਛੇ ਲੱਗਿਆ ਫਿਰਦਾ ਰੱਬ, ਕਬੀਰ ਕਬੀਰ ਕਹੀ ਜਾ ਰਿਹਾ। ਕਿਉਂ? ਕਿਉਂਕਿ ਮੇਰਾ ਮਨ ਗੰਗਾ ਤਰ੍ਹਾਂ ਪਵਿੱਤਰ ਹੋ ਗਿਆ। ਇਸ ਲਈ ਗੁਰੂ ਸਾਹਿਬ ਨੇ ਬੜੀ ਵਡਿਆਈ ਕੀਤੀ ਹੈ। ਲੇਕਿਨ ਜੇ ਕੋਈ ਗੰਗਾ ਇਸ਼ਨਾਨ ਕਰਨ ਜਾਂਦਾ ਹੈ ਔਰ ਉੱਥੇ ਜਾ ਕੇ ਠੱਗੀ ਭਾਵ ਤੋਂ ਜਾਂਦਾ ਹੈ, ਦੂਜਿਆਂ ਨੂੰ ਲੁੱਟਣ ਭਾਵ ਤੋਂ ਜਾਂਦਾ ਹੈ, ਦੂਜੀ ਇਸਤਰੀਆਂ ਵੱਲ ਬੁਰੇ ਭਾਵ ਤੋਂ ਦੇਖਦਾ ਹੈ, ਤੇ ਗੁਰੂ ਸਾਹਿਬ ਨੇ ਕਿਹਾ ਉਹਦਾ ਉੱਥੇ ਜਾਣਾ ਵਿਅਰਥ ਹੋ ਜਾਣਾ, ਬਲਕਿ ਹੋਰ ਪਾਪ ਕਮਾ ਕੇ ਆ ਜਾਏਗਾ। ਇਸ ਲਈ ਉਹਨਾਂ ਨੇ ਕਿਹਾ ਜੀ ਸੱਚੇ ਮਨ ਤੋਂ ਰੱਬ ਨੂੰ ਮੰਨ ਕੇ ਜਾਣਾ ਉੱਥੇ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜੇ ਅੰਦਰੋਂ ਗਿਆਨ ਹੈ ਔਰ ਰੱਬ ਨਾਲ ਜੁੜੇ ਹੋ, ਨਾਮ ਨਾਲ ਜੁੜੇ, ਫਿਰ ਤੀਰਥ ਤੇ ਜਾਣ ਦਾ ਫਾਇਦਾ ਹੈ। ਜੇ ਤੁਹਾਡੇ ਅੰਦਰ ਸੱਚਾਈ ਨਹੀਂ ਹੈ, ਸ਼ਰਧਾ ਨਹੀਂ ਹੈ, ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ, ਤੁਸੀਂ ਫਾਇਦਾ ਨਹੀਂ ਉਠਾ ਪਾਓਗੇ। ਸੋ ਪ੍ਰਿਆਗਰਾਜ ਇੱਦਾਂ ਦੀ ਥਾਂ ਹੈ ਜਿੱਥੇ ਅਗਰ ਆਪ ਜੀ ਜਾਓਗੇ, ਉੱਥੇ ਜੋ ਗੰਗਾ ਮਾਤਾ ਦਾ ਜਲ ਹੈ ਉਸ 'ਚ ਵਿਗਿਆਨਿਕ ਤੌਰ 'ਤੇ ਇੱਦਾਂ ਦੇ ਕ੍ਰਿਸਟਲ ਬਣਦੇ, ਇੱਦਾਂ ਦੇ ਵਿਟਾਮਿਨ ਮਿਨਰਲਸ ਹੈ ਕਿ ਅਗਰ ਅਸੀਂ ਉੱਥੇ ਇਸ਼ਨਾਨ ਕਰਦੇ ਹਾਂ, ਸਾਡਾ ਸਰੀਰ ਵੀ ਸਵਸਥ ਹੁੰਦਾ ਹੈ ਔਰ ਸਾਡੀ ਆਤਮਾ 'ਤੇ ਵੀ ਉਸ ਦਾ ਪ੍ਰਭਾਵ ਜਾਂਦਾ ਹੈ। ਬਾਣੀ 'ਚ ਵੀ ਜ਼ਿਕਰ ਹੈ ਕਿ ਇਸ਼ਨਾਨ ਕਰਨ ਤੋਂ ਸਰੀਰ ਦੀ ਵੀ ਸ਼ੁੱਧੀ ਹੁੰਦੀ ਹੈ, ਆਤਮਾ ਦੀ ਸ਼ੁੱਧੀ ਹੁੰਦੀ ਹੈ। ਲਿਖਿਆ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਨ ਵੀ ਅਰੋਗ ਹੋ ਜਾਏਗਾ, ਤਨ ਵੀ ਅਰੋਗ ਹੋ ਜਾਏਗਾ। ਇਸ ਲਈ ਆਪ ਜੀ ਨੂੰ ਮੈਂ ਇੱਕ ਖਾਸ ਗੱਲ ਦੱਸਣਾ ਚਾਹੂੰਗਾ।
ਜੀ ਜੀ।
ਭਾਈ ਗੁਰਦਾਸ, ਆਪ ਜੀ ਨੇ ਨਾਮ ਸੁਣਿਆ ਹੋਣਾ। ਗੁਰੂ ਸਾਹਿਬ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ ਤੇ ਕਿਹਾ, ਭਾਈ ਗੁਰਦਾਸ, ਤੇਰੀ ਜਿਹੜੀ ਵਾਰਾਂ ਹੈ, ਤੇਰੀ ਜਿਹੜੀ ਬਾਣੀ ਹੈ, ਇਹਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਕਿਹਾ ਜਾਏਗਾ। ਤੇ ਕੀ ਕਹਿੰਦੇ ਆ ਉਸ 'ਚ? ਦੇਖੋ ਕੀ ਕਿਹਾ ਉਹਨਾਂ ਨੇ ਪ੍ਰਯਾਗ ਬਾਰੇ। ਕਹਿੰਦੇ, ਪੰਚ ਬਾਰ ਗੰਗ ਜਾਏ, ਪੰਚ ਬਾਰ ਪ੍ਰਯਾਗ ਨਹਾਏ। ਕਹਿੰਦੇ ਜੇ ਪੰਜ ਵਾਰ ਕੋਈ ਗੰਗਾ ਇਸ਼ਨਾਨ ਕਰੇ ਔਰ ਪੰਜ ਵਾਰ ਪ੍ਰਯਾਗ ਦਾ ਇਸ਼ਨਾਨ ਕਰ ਲੇ, ਤੈਸਾ ਪੁੰਨ ਏਕ ਗੁਰਸਿੱਖ ਕੋ ਨਿਵਾਏ ਕਾ। ਕਹਿੰਦਾ ਜੇ ਤੁਸੀਂ ਕਿਸੇ ਗੁਰਸਿੱਖ ਨੂੰ ਪ੍ਰੇਰਿਤ ਕਰਕੇ ਅੰਮ੍ਰਿਤਸਰ ਸਾਹਿਬ ਕਿਸੇ ਵੀ ਪਵਿੱਤਰ ਨਦੀ 'ਚ ਉਹਦਾ ਇਸ਼ਨਾਨ ਕਰਵਾ ਦਿਓ ਤੇ ਤੁਹਾਨੂੰ ਪੰਜ ਪ੍ਰਯਾਗ ਦਾ ਇਸ਼ਨਾਨ ਮਿਲ ਜਾਏਗਾ, ਪੰਜ ਗੰਗਾ ਦਾ ਇਸ਼ਨਾਨ ਮਿਲ ਜਾਏਗਾ। ਇਹਦਾ ਮਤਲਬ ਕੀ ਹੈ? ਬੜਾ ਪਵਿੱਤਰ ਹੈ, ਇਹਦਾ ਬੜਾ ਪੁੰਨ ਹੈ। ਤਾਂ ਹੀ ਲਿਖਿਆ ਨਾ, ਪੰਜ ਵਾਰ ਗੰਗ ਨਹਾਏ, ਤੇ ਪੰਜ ਵਾਰ ਗੰਗਾ ਦਾ ਇਸ਼ਨਾਨ ਮਿਲ ਜਾਏਗਾ ਕਿ ਇਹਨੂੰ ਪ੍ਰੇਰਿਤ ਕਰੀਏ। ਸੋ ਆਪਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਕਿ ਜ਼ਿਆਦਾ ਤੋਂ ਜ਼ਿਆਦਾ ਜਿਤਨੇ ਵੀ ਰੱਬ ਨੂੰ ਮੰਨਣ ਵਾਲੇ ਲੋਕ ਹੈ, ਉਹ ਜਾ ਕੇ ਗੰਗਾ ਤੇ ਇਸ਼ਨਾਨ ਜ਼ਰੂਰ ਕਰਨ, ਤਾਂ ਕਿ ਉਹਨਾਂ ਨੂੰ ਸਾਡੇ ਇਤਿਹਾਸ ਦਾ ਪਤਾ ਲੱਗੇ, ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਅੰਦਰ ਵੀ ਗੰਗਾ ਜਮਨਾ ਸਰਸਵਤੀ ਹੈ, ਅਸੀਂ ਕਿਵੇਂ ਅੰਦਰ ਜਾ ਕੇ ਉਹ ਪਰਮਾਤਮਾ ਦੇ ਦਰਸ਼ਨ ਕਰਨੇ, ਕਿਵੇਂ ਇਸ਼ਨਾਨ ਕਰਨਾ। ਇਹਨਾਂ ਦਾ ਬੜਾ ਗਹਿਰਾ ਮਹੱਤਵ ਹੈ। ਅਗਰ ਸਾਡੇ ਬਾਹਰ ਪ੍ਰੇਮ ਪੈਦਾ ਹੋਏਗਾ ਤਾਂ ਹੀ ਅੰਦਰ ਜਾਵਾਂਗੇ ਨਾ।
ਇਸ ਦਾ ਮਤਲਬ ਉਹ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਹਿੰਦੂ ਧਰਮ ਲਈ ਹੈ ਜਾਂ ਹਿੰਦੂ ਧਰਮ ਦੇ ਵਿੱਚ ਹੀ ਜਿਹੜਾ ਪ੍ਰਯਾਗਰਾਜ 'ਚ ਮਹਾਕੁੰਭ ਹੈ, ਇਹ ਸਿਰਫ ਹਿੰਦੂ ਧਰਮ ਦੇ ਨਾਲ ਜੁੜਿਆ ਹੋਇਆ, ਇਹ ਗੱਲ ਜਿਹੜੀ ਹੈ ਇਸ 'ਚ ਸੱਚਾਈ ਇਸ ਦਾ ਮਤਲਬ ਨਹੀਂ ਹੈਗੀ?
ਨਹੀਂ ਨਹੀਂ, ਜੋ ਹਿੰਦੂ ਧਰਮ ਹੈ ਨਾ, ਹਿੰਦੂ ਧਰਮ ਜਿਹੜਾ ਹਿੰਦੂ ਸ਼ਬਦ ਹੈ ਇਹ ਸ਼ਬਦ ਬਹੁਤ ਬਾਅਦ 'ਚ ਹੈ।
ਜੀ,
ਸਾਡੇ ਕਿਸੇ ਵੀ ਗ੍ਰੰਥ 'ਚ ਹਿੰਦੂ ਸ਼ਬਦ ਨਹੀਂ ਹੈ, ਉਹਨਾਂ 'ਚ ਸਨਾਤਨ ਹੈ। ਔਰ ਸਨਾਤਨ ਦਾ ਮਤਲਬ ਕੀ ਹੁੰਦਾ? ਜੋ ਸਦਾ ਤੋਂ ਸ਼ਾਸ਼ਵਤ ਸੱਚ ਚੱਲਿਆ ਆ ਰਿਹਾ।
ਓਕੇ।
ਬਾਣੀ 'ਚ ਵੀ ਲਿਖਿਆ, ਬਾਣੀ 'ਚ ਲਿਖਿਆ, ਆਪ ਪਛਾਣੈ ਆਪੇ ਆਪ, ਆਪਣੇ ਆਪ ਨੂੰ ਪਛਾਣੋ, ਰੋਗ ਨਾ ਵਿਆਪੈ ਤੀਨੇ ਤਾਪ, ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੁਆ। ਜਦੋਂ ਅਸੀਂ ਜਿੰਦੇ ਜੀ ਮਰਨਾ ਸਿੱਖਾਂਗੇ, ਵਾਪਸ ਉਹ ਸੰਗਮ ਤੇ ਆਵਾਂਗੇ, ਤਾਂ ਸਾਨੂੰ ਗਿਆਨ ਹੋਏਗਾ। ਗੁਰੂ ਸਾਹਿਬ ਨੇ ਕਿਹਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜੀ ਗੱਲ ਸ਼ੁਰੂ ਤੋਂ ਸੱਚ ਚੱਲੀ ਆ ਰਹੀ ਹੈ, ਹੁਣ ਵੀ ਸੱਚ ਹੈ, ਅੱਗੇ ਵੀ ਸੱਚ ਰਹੇਗੀ। ਤੇ ਗੁਰੂ ਸਾਹਿਬ ਨੇ ਤੇ ਗੱਲ ਹੀ ਨਿਬੇੜਤੀ। ਗੁਰੂ ਸਾਹਿਬ ਕਹਿੰਦੇ, ਚਾਰ ਪੁਕਾਰੈ ਨਾ ਤੂੰ ਮਾਨੈ।
ਚਾਰੇ ਵੇਦ ਪੁਕਾਰਦੇ ਆ, ਪਰ ਤੁਸੀਂ ਮੰਨਦੇ ਨਹੀਂ। ਫਿਰ ਕਹਿੰਦੇ ਸੱਟ ਵੀ ਏਕਾ ਬਾਤ ਬਖਾਨੇ, 6 ਦਰਸ਼ਨ ਸ਼ਾਸਤਰ ਨੇ ਸਾਡੇ, ਉਹ ਵੀ ਇਹ ਗੱਲ ਸਮਝਾਉਂਦੇ ਆ। ਫਿਰ ਕਹਿੰਦੇ 10 ਅਸ਼ਟੀ ਮਿਲ ਏਕੋ ਕਹਿਆ ਤੋ ਵੀ ਜੋਗੀ ਭੇਦ ਨਾ ਲਿਆ। ਕਿਆ ਤੁਸੀਂ ਭੇਦ ਨਹੀਂ ਲੈਂਦੇ? ਅਸੀਂ ਤਾਂ ਕੀ ਹੈ, ਕਹਿੰਦੇ ਵੇਦਾਂ ਮੈਂ ਨਾਮ ਉੱਤਮ, ਬਾਣੀ ਕਹਿੰਦੀ ਵੇਦਾਂ 'ਚ ਨਾਮ ਦੀ ਵਡਿਆਈ ਹੈ, ਸੋ ਸੁਣੈ ਨਾਹੀ ਫਿਰੈ ਜੋ ਬਿਤਾਲਿਆ। ਕਹਿੰਦੇ ਅਸੀਂ ਉਵੇਂ ਲੜਾਈਆਂ ਝਗੜਿਆਂ 'ਚ ਪਤਾ ਨਹੀਂ ਕਿੱਥੇ ਲੱਗੇ ਹਾਂ। ਜਿਹੜੀ ਅਸਲ ਚੀਜ਼ ਹੈ ਉਹ ਅੰਦਰ ਹੈ, ਜਿਹੜੀ ਬਾਹਰ ਸਾਨੂੰ ਸਮਝਾਈ ਉਸ ਨੂੰ ਅਸੀਂ ਸਮਝਣਾ ਔਰ ਅੰਦਰ ਜਾਣਾ, ਅੰਦਰ ਦਾ ਇਸ਼ਨਾਨ ਕਰਨਾ। ਬਾਹਰੋਂ ਅਸੀਂ ਪ੍ਰੇਰਣਾ ਲੈਣੀ ਹੈ, ਅੰਦਰ ਅਸੀਂ ਜਾਣਾ। ਜਿੱਦਾਂ ਅਸੀਂ ਬਾਹਰੋਂ ਬੱਚੇ ਪੜ੍ਹਦੇ ਹਾਂ, ਬਾਹਰ ਅਸੀਂ ਸਕੂਲ ਜਾ ਕੇ ਪੜ੍ਹਦੇ ਹਾਂ, ਕਿਤੇ ਕਿਤੇ ਜਾ ਕੇ ਪੜ੍ਹਦੇ ਹਾਂ, ਪਰ ਗਿਆਨ ਤਾਂ ਸਾਡੇ ਅੰਦਰ ਹੈ ਨਾ, ਜਿਸ ਤੋਂ ਅਸੀਂ ਲਾਭ ਉਠਾਉਣਾ। ਅਤੇ ਇਸ ਲਈ ਇਹ ਸਾਰੇ ਦਾ ਸਾਰਾ ਜਿਹੜਾ ਵਿਗਿਆਨ ਹੈ ਉਹ ਸਦਾ ਤੋਂ ਚੱਲਿਆ ਆ ਰਿਹਾ। ਸਨਾਤਨ ਦੀ ਸਿੱਖਿਆਵਾਂ ਪੂਰੀ ਮਾਨਵਤਾ ਵਾਸਤੇ ਹੈ। ਹੁਣ ਸਨਾਤਨ ਨੇ ਕਿਹਾ ਪ੍ਰਾਣੀਓ ਮੇਂ ਸਦਭਾਵ ਹੋ, ਉੱਥੇ ਇਹ ਥੋੜ੍ਹੀ ਲਿਖਿਆ ਕਿ ਇੱਕ ਧਰਮ ਦੂਜੇ ਧਰਮ ਨਾ, ਸਾਰੇ ਪ੍ਰਾਣੀ, ਈਵਨ ਕੀ ਚਾਹੇ ਪਸ਼ੂ ਪੰਛੀ ਨੇ ਉਹਨਾਂ ਦੀ ਵੀ ਰਕਸ਼ਾ ਹੈ, ਪੇੜ ਪੌਦੇ ਉਹਨਾਂ ਦੀ ਵੀ ਰਕਸ਼ਾ ਹੈ। ਉਹੀ ਗੁਰਬਾਣੀ 'ਚ ਹੈ। ਗੁਰਬਾਣੀ ਦੇ ਪੇੜ ਪੌਦਿਆਂ ਨੂੰ ਰੱਬ ਮੰਨਦੀ ਹੈ, ਸਾਡਾ ਧਰਮ ਵੀ ਰੱਬ ਮੰਨਦਾ। ਸਨਾਤਨ ਕਹਿੰਦਾ, ਕ੍ਰਿਸ਼ਨ ਜੀ ਮਹਾਰਾਜ ਬਾਰੇ ਤੁਹਾਨੂੰ ਪਤਾ ਕਿੱਥੇ ਰਹਿੰਦੇ ਸੀ?
ਜੀ
ਵਰਿੰਦਾਵਨ, ਜੇ ਤੁਲਸੀ ਦਾ ਵਨ ਹੋਵੇ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਸਾਤ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਹੈ। ਕਹਿੰਦੇ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਕਹਿੰਦਾ ਪਰਮਾਤਮਾ ਤੂੰ ਤਾਂ ਕੁਦਰਤ 'ਚ ਵਸਿਆ ਹੋਇਆ। ਰਾਮ ਭਗਵਾਨ ਦੇ ਦਾਦਾ ਜੀ ਨੇ ਜੰਗਲ ਲਾਏ, ਖੁਦ ਉਹਨਾਂ ਜੰਗਲ ਲਾਏ, ਆਪ ਬਨਵਾਸ ਚਲੇ ਗਏ, ਉੱਥੇ ਜਾ ਕੇ ਪੰਚਵਟੀ ਪੰਜ ਪੇੜਾਂ ਦੇ ਵਿੱਚ ਬੈਠੇ ਰਹੇ ਤੇ ਬੜਾ ਪ੍ਰਕਿਰਤੀ ਨੂੰ ਪ੍ਰੇਮ ਕੀਤਾ। ਇਹ ਸਾਡੀ ਦੋਵੇਂ ਜਿਹੜੇ ਧਰਮ ਹੈ, ਹਿੰਦੂ ਤੇ ਸਿੱਖ ਧਰਮ, ਇਹਨਾਂ ਦੀ ਮਰਿਆਦਾਵਾਂ ਜਿਹਦਾ ਦੇਖੋ, ਇੱਕ ਤੇ ਹਿੰਦੂ ਧਰਮ 'ਚ, ਸਨਾਤਨ ਧਰਮ 'ਚ ਦੱਸਿਆ ਗਿਆ ਕਿ ਰੱਬ ਨੂੰ ਮਿਲਣ ਦਾ ਤਰੀਕਾ ਕੀ ਹੈ, ਅੰਦਰ ਪੰਜ ਸ਼ਬਦ ਵੱਜਦੇ ਆ, ਉਹਨਾਂ ਨੂੰ ਸੁਣਨਾ। ਬਾਣੀ ਵੀ ਕਹਿੰਦੀ ਪੰਜ ਸ਼ਬਦ ਤਿਤ ਘਰ ਸੁਭਾਗੇ ਸ਼ਬਦ ਵਾਜੇ, ਕਿ ਜਿਹਦੇ ਅੰਦਰ ਪੰਜ ਸ਼ਬਦ ਵੱਜਦੇ ਨਾ, ਇੱਕ ਸ਼ਬਦ ਉਹਦੀ ਪੰਜ ਧੁਨਕਾਰਾਂ ਹੈ, ਉਹਦਾ ਘਰ ਸੁਭਾਗਾ ਹੈ। ਤੇ ਕ੍ਰਿਸ਼ਨ ਮਹਾਰਾਜ ਨੇ ਜਦੋਂ ਯੁੱਧ ਸ਼ੁਰੂ ਹੋਇਆ ਸੰਸਾਰ ਦਾ, ਮਹਾਭਾਰਤ ਦਾ, ਤੇ ਕਿਹੜਾ ਸ਼ੰਖ ਵਜਾਇਆ? ਪੰਚ ਜਨਿ ਰਿਸ਼ੀਕੇਸ਼ੋ ਦੇਵਦੰਤਮ ਧਨੰਜੈ। ਉਹਨਾਂ ਨੇ ਪੰਚ ਜਨਿ ਸ਼ੰਖ ਵਜਾਇਆ ਕਿ ਪੰਜ ਸ਼ਬਦ ਸੁਣੋ। ਤੋ ਇੱਕ ਹੀ ਫਿਲਾਸਫੀ ਹੈ, ਇੱਕ ਹੀ ਰਹਿਣੀ ਹੈ, ਨਾ ਕਦੇ ਬਦਲੀ ਨਾ ਬਦਲ ਸਕਦੀ। ਹਾਂ, ਬਾਹਰੀ ਸਾਡੀ ਰਿਵਾਜ ਰੀਤੀ ਇਹ ਜ਼ਰੂਰ ਅੱਡ ਅੱਡ ਹੋ ਸਕਦੇ ਆ। ਜਿੱਦਾਂ ਗੁਰੂ ਸਾਹਿਬ ਨੇ ਖੁਦ ਵੀ ਕਿਹਾ, ਦਸਵੀਂ ਪਾਤਸ਼ਾਹੀ ਕਹਿੰਦੇ ਦੇਹਰਾ ਮਸੀਤ ਸੋਈ ਪੂਜਾ ਨਮਾਜ਼ ਹੋਈ, ਮਾਨਸ ਸਭੇ ਏਕ ਅਨੇਕ ਕੋ ਪ੍ਰਭਾਵ ਹੈ, ਭਰਮਾਓ ਹੈ। ਕਹਿੰਦਾ ਅਨੇਕਤਾ ਦਾ ਭਰਮਾ ਹੈ ਸਾਰਾ। ਅਸੀਂ ਕੀ ਆ? ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ, ਸਭ ਇੱਕ ਆ। ਗੁਰਬਾਣੀ ਕਹਿੰਦੀ ਹੈ, ਕਹਿੰਦੇ ਜਿਹੜਾ ਬੰਦਾ ਇੱਕ ਨਹੀਂ ਨਾ ਸਮਝਦਾ ਉਹ ਬੰਦਾ ਨਹੀਂ ਹੋ ਸਕਦਾ। ਹੁਕਮ ਪਛਾਣੈ ਤਾਂ ਏਕੋ ਜਾਣੈ, ਬੰਦਾ ਕਹੀਐ ਸੋਈ। ਲੇਕਿਨ ਅਸੀਂ ਕੀ ਕਰ ਰਹੇ? ਤੋੜਨ ਤੇ ਲੱਗੇ ਹਾਂ। ਅਸੀਂ ਕਹਿੰਦੇ ਨਹੀਂ ਇਹ ਅੱਡ ਹੈ ਜੀ, ਅਸੀਂ ਅੱਡ ਹੈ ਜੀ। ਬਾਹਰੀ ਰੀਤੀ ਰਿਵਾਜ ਅੱਡ ਹੋ ਸਕਦੇ ਆ। ਦੇਖੋ ਇੱਕ ਬਹੁਤ ਤਗੜਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ। ਗੁਰੂ ਗ੍ਰੰਥ ਸਾਹਿਬ ਕਹਿੰਦੇ ਕਹਿੰਦੇ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸੰਭਾਲੇ। ਕਿ ਪਰਮਾਤਮਾ, ਤੇਰਾ ਇਦਾਂ ਦਾ ਕਿਹੜਾ ਘਰ ਹੈ ਜਿੱਥੇ ਬਹਿ ਕੇ ਤੂੰ ਸਾਰਿਆਂ ਦੀ ਸੰਭਾਲ ਕਰਦਾ ਹੈ? ਕਿਹੜਾ ਘਰ ਹੈ? ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕਹਿੰਦੇ ਇੱਥੇ ਤੇਰੇ ਅਸੰਖਾ ਨਾਦ ਵੱਜ ਰਹੇ ਆ, ਉਹ ਹੈ ਤੇਰਾ ਘਰ, ਉੱਥੇ ਕੋਈ ਫਰਕ ਨਹੀਂ ਹੈ। ਗੁਰੂ ਸਾਹਿਬ ਕਹਿੰਦੇ, ਉੱਥੇ ਤੁਸੀਂ ਜੋਗੀ ਬਣ ਕੇ ਜਾਓ, ਸਿੱਧ ਬਣ ਕੇ ਜਾਓ, ਰਿਸ਼ੀ ਬਣ ਕੇ ਜਾਓ, ਜਪੀ ਬਣ ਕੇ ਜਾਓ, ਜੋ ਮਰਜ਼ੀ ਬਣ ਕੇ ਜਾਓ। ਅੰਤ 'ਚ ਗੁਰੂ ਸਾਹਿਬ ਕਹਿੰਦੇ, ਹੋਰ ਕੇਤੇ ਤੁਧਨੋ ਗਾਵਨ, ਸੋ ਮੈਂ ਚੀਤ ਨਾ ਆਵਣ, ਨਾਨਕ ਕਿਆ ਵਿਚਾਰੇ। ਕਹਿੰਦਾ ਮੈਂ ਕੀ ਕੀ ਵਿਚਾਰ ਕਰਕੇ ਦੱਸਾਂ, ਪਤਾ ਨਹੀਂ ਕਿੰਨੇ ਕੁ ਤੈਨੂੰ ਪੁਕਾਰ ਰਹੇ ਨੇ। ਜਿਹੜੇ ਤੈਨੂੰ ਸੱਚੀ ਸ਼ਰਧਾ ਨਾਲ, ਸੱਚੇ ਪਿਆਰ ਨਾਲ ਪੁਕਾਰਦੇ ਨੇ, ਕਿਹੜੇ ਮਰਜ਼ੀ ਰਸਤੇ ਤੋਂ ਜਾਣ, ਉਹ ਕੁਰਬਾਨ ਨੇ। ਔਰ ਜਿਹੜੇ ਜਿੱਦਾਂ ਉਦਾਹਰਨ ਦੇ ਤੌਰ ਤੇ ਤੁਸੀਂ ਬਹੁਤ ਚੰਗੇ ਸਕੂਲ 'ਚ ਪੜ੍ਹਦੇ ਹੋ, ਸਭ ਤੋਂ ਮਸ਼ਹੂਰ ਸਕੂਲ ਹੈ ਸ਼ਹਿਰ ਦਾ, ਲੇਕਿਨ ਜੇ ਤੁਸੀਂ ਪੜ੍ਹਨਾ ਨਹੀਂ ਚਾਹੁੰਦੇ, ਤੁਹਾਡੇ ਮਨ 'ਚ ਐਬ ਨੇ, ਤੁਸੀਂ ਸਕੂਲ ਦੀ ਗੱਲ ਹੀ ਨਹੀਂ ਮੰਨਦੇ, ਤੇ ਤੁਸੀਂ ਉਸ ਸਕੂਲ ਤੋਂ ਕੋਈ ਫਾਇਦਾ ਨਹੀਂ ਉਠਾ ਸਕਦੇ। ਲੇਕਿਨ ਇੱਕ ਬੱਚਾ ਜਿਹੜਾ ਬਹੁਤ ਪੜ੍ਹਾਈ ਕਰਨਾ ਚਾਹੁੰਦਾ, ਪਰ ਉਹ ਬਹੁਤ ਗਰੀਬੀ 'ਚ ਹੈ, ਉਹ ਬਹੁਤ ਪ੍ਰਾਈਵੇਟ ਜੇ ਇੱਕ ਸਧਾਰਨ ਜਿਹੇ ਸਕੂਲ 'ਚ ਪੜ੍ਹ ਰਿਹਾ, ਪਰ ਉਹ ਪੜ੍ਹਾਈ 'ਚ ਬੜਾ ਮਨ ਲਾਉਂਦਾ, ਤੇ ਉਹ ਤੁਹਾਡੇ ਤੋਂ ਕਿਤੇ ਅੱਗੇ ਵਧ ਜਾਏਗਾ। ਇਸ ਲਈ ਇਹ ਧਰਮਾਂ ਦਾ ਕੋਈ ਫਰਕ ਨਹੀਂ ਕਿਹੜਾ ਧਰਮ ਕੀ ਹੈ, ਅਸੀਂ ਕਿੱਦਾਂ ਦੇ ਆ, ਅਸੀਂ ਕਿਹੜੇ ਸੰਤ ਨਾਲ ਜੁੜੇ, ਕੋਈ ਫਰਕ ਨਹੀਂ ਹੈ। ਅਸੀਂ ਕਿੱਦਾਂ ਦੇ ਆ, ਜੇ ਅਸੀਂ ਆਪਣੇ ਅੰਦਰੋਂ ਸੱਚੇ ਆ ਨਾ, ਤੇ ਰੱਬ ਸਾਡੀ ਬਾਂਹ ਜ਼ਰੂਰ ਫੜਦਾ, ਸਾਡੀ ਲਾਜ ਜ਼ਰੂਰ ਰੱਖਦਾ। ਪਰ ਕਦੋਂ ਰੱਖਦਾ? ਮੈਂ ਇੱਕ ਸ਼ਬਦ ਭਾਵ 'ਚ ਆ ਕੇ ਤੁਹਾਨੂੰ ਸੁਣਾਉਣਾ ਚਾਹੂੰਗਾ, ਲਾਜ ਕਦੋਂ ਰੱਖਦਾ। ਆਪ ਜੀ ਭਾਈ ਗੁਰਦਾਸ ਦੇ ਇੱਕ ਸ਼ਬਦ ਸੁਣਾਉਂਦਾ। ਕਹਿੰਦੇ, ਅੰਦਰ ਸਭਾ ਦੁਸ਼ਾਸਨ ਹੈ, ਮੱਥੇ ਵਾਲ ਦਰੋਪਤੀ ਆਂਦੀ। ਦਰੋਪਤੀ ਨੂੰ ਮੱਥੇ ਤੋਂ ਫੜ ਕੇ, ਵਾਲਾਂ ਤੋਂ ਫੜ ਕੇ ਸਭਾ ਚ ਲਿਆਏ ਦੁਸ਼ਾਸਨ ਦੀ। ਦੂਤਾਂ ਨੂੰ ਫਰਮਾਇਆ, ਨੰਗੀ ਕਰੋ ਪੰਚਾਲੀ ਬਾਂਦੀ। ਦੂਤਾਂ ਨੂੰ ਕਹਿੰਦੇ ਇਹਨੂੰ ਨੰਗੀ ਕਰ ਦਿਓ, ਵਸਤਰ ਵਿਹੀਨ ਕਰ ਦਿਓ। ਪੰਜੋ ਪਾਂਡੋ ਦੇਖਦੇ, ਉਹ ਘਟ ਰੁੱਧੀ ਨਾਰ ਜਿਨ੍ਹਾਂ ਦੀ। ਜਿਨ੍ਹਾਂ ਦੀ ਪਤਨੀ ਵਿਪਤਾ 'ਚ ਪੈ ਗਈ, ਉਹ ਦੇਖਦੇ ਰਹਿ ਗਏ, ਕੁਛ ਨਹੀਂ ਕਰ ਪਾਏ, ਕਿਉਂਕਿ ਵਕਤ ਇਦਾਂ ਦਾ ਸੀ। ਫਿਰ ਕੀ ਹੋਇਆ? ਅੱਖੀ ਮੀਟ ਧਿਆਨ ਧਰ, ਹਾ ਹਾ ਕ੍ਰਿਸ਼ਨ ਕਰੈ ਬਿਲਲਾਂਦੀ। ਦੇਖੋ, ਭਾਈ ਗੁਰਦਾਸ ਕਹਿੰਦੇ ਕਿ ਉਹ ਅੱਖਾਂ ਬੰਦ ਕਰਕੇ ਧਿਆਨ ਧਰ ਕੇ ਕ੍ਰਿਸ਼ਨ ਮਹਾਰਾਜ ਨੂੰ ਯਾਦ ਕਰਦੀ ਹੈ, ਤੇ ਕੀ ਹੁੰਦਾ? ਕੱਪੜ ਕੋਟ ਉਸਾਰੀਅਨ, ਨਾ ਦੂਤਾਂ ਪਾਰ ਬਸਾਂਦੀ। ਕਹਿੰਦਾ ਦੂਤਾਂ ਦੀ ਪਾਰ ਨਹੀਂ ਬਸਦੀ, ਕਰੋੜਾਂ ਹੀ ਕੱਪੜੇ ਉੱਥੇ ਆ ਜਾਂਦੇ ਆ। ਤੇ ਕਿਉਂ ਆਏ? ਦੇਖੋ ਕਿੰਨੀ ਵੱਡੀ ਗੱਲ ਕਹਿੰਦੇ ਲਾਸਟ 'ਚ, ਨਾਥ ਅਨਾਥਾਂ ਬਾਣ ਧੁਰਾਂਦੀ। ਕਹਿੰਦਾ ਰੱਬ ਦੀ ਨਾ ਸ਼ੁਰੂ ਤੋਂ ਇੱਕ ਆਦਤ ਹੈ, ਜਦੋਂ ਉਹਨੂੰ ਕੋਈ ਪ੍ਰੇਮ ਨਾਲ ਯਾਦ ਕਰਦਾ ਹੈ, ਹਾਜ਼ਰ ਹੋ ਜਾਂਦਾ।
ਆਚਾਰਿਆ ਜੀ, ਸਿੱਖ ਅਤੇ ਹਿੰਦੂਆਂ ਦੀ, ਜਿੱਦਾਂ ਤੁਸੀਂ ਦੱਸਿਆ ਵੀ ਪ੍ਰਿਯਾਗਰਾਜ 'ਚ ਜਿਹੜਾ ਮਹਾਕੁੰਭ ਮੇਲਾ ਚੱਲ ਰਿਹਾ, ਇਸ ਦੀ ਤਾਂ ਤੁਸੀਂ ਪਰੰਪਰਾ ਦੱਸਤੀ ਵੀ ਹਾਂ ਸਿੱਖ ਧਰਮ ਨਾਲ ਇਹ ਜੁੜੀ ਵੀ, ਹੋਰ ਵੀ ਕਈ ਇਹੋ ਜਿਹੀਆਂ ਹਿੰਦੂ ਧਰਮ ਦੀਆਂ ਪਰੰਪਰਾ ਹੈਗੀਆਂ ਜਿਹੜੀਆਂ ਸਿੱਖ ਧਰਮ ਨਾਲ ਜੁੜੀਆਂ ਹੋਈਆਂ?
ਸਾਰੀਆਂ ਪਰੰਪਰਾ ਜੁੜੀਆਂ ਜੀ, ਸਾਰੀਆਂ ਪਰੰਪਰਾ ਜੁੜੀਆਂ। ਸਿਰਫ ਔਰ ਸਿਰਫ ਇੱਕ ਜਿਹੜੀ ਪਰੰਪਰਾ ਲਾਸਟ ਉਹ ਆਪਾਂ ਨੂੰ ਫਰਕ ਆਉਂਦੀ ਹੈ, ਉਹ ਤਾਂ ਆਉਂਦੀ ਹੈ ਕਿਉਂਕਿ ਸਨਾਤਨ ਬਹੁਤ ਪੁਰਾਣਾ ਮੱਤ ਹੈ, ਬਹੁਤ ਪੁਰਾਣਾ, ਇਸ 'ਚ ਬਹੁਤ ਕੁਰੀਤੀਆਂ ਆ ਗਈਆਂ।
ਪੰਡਤਾਂ ਨੇ ਜਿਹੜੇ ਪਖੰਡੀ ਟਾਈਪ ਸੀ, ਆਪਣੇ ਸਵਾਰਥ ਵਾਸਤੇ ਲੋਕਾਂ ਨੂੰ ਗੁੰਮਰਾਹ ਸ਼ੁਰੂ ਕਰਤਾ, ਲੋਕਾਂ ਕੋਲੋਂ ਪੈਸੇ ਕਮਾਉਣੇ ਸ਼ੁਰੂ ਕਰਤੇ, ਉਹਨਾਂ ਨੂੰ ਬੁਰਾਈਆਂ ਵੱਲ ਲੈ ਕੇ ਜਾਣ ਲੱਗ ਪਏ। ਗੁਰੂ ਸਾਹਿਬ ਨੇ ਫਿਰ ਆ ਕੇ ਬੁਰਾਈਆਂ ਨੂੰ ਦੂਰ ਕਰਕੇ ਉਹ ਸੱਚੇ ਸਨਾਤਨ ਦਾ ਫਿਰ ਪ੍ਰਚਾਰ ਕੀਤਾ। ਗੁਰੂ ਸਾਹਿਬ ਨੇ ਕਿਹਾ, ਚਾਰੋਂ ਵੇਦ ਹੋਏ ਸਚਿਆਰ, ਬਾਣੀ 'ਚ ਲਿਖਤਾ ਕਿ ਚਾਰੇ ਵੇਦ ਸੱਚੇ ਹੋਏ ਆ। ਕਹਿੰਦੇ ਝੂਠਾ ਕੌਣ ਹੈ? ਜੋ ਨਾ ਵਿਚਾਰੇ, ਜਿਹੜਾ ਵਿਚਾਰ ਨਹੀਂ ਕਰਦਾ। ਦੇਖੋ ਤੁਸੀਂ, ਮੈਂ ਤੁਹਾਨੂੰ ਆਨੰਦ ਕਾਰਜ ਆਪਾਂ ਪੜ੍ਹਦੇ ਹਾਂ ਤੇ ਕੀ ਲਿਖਿਆ ਗੁਰੂ ਸਾਹਿਬ ਨੇ? ਅਗਰ ਸਾਂਝ ਤਾਂ ਹੀ ਲਿਖਿਆ ਨਾ। ਕੀ ਲਿਖਿਆ ਗੁਰੂ ਸਾਹਿਬ ਨੇ? ਗੁਰੂ ਸਾਹਿਬ ਕਹਿੰਦੇ, ਹਰ ਪਹਿਲੜੀ ਲਾਵ ਪਰਵਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਕਹਿੰਦਾ ਬਾਣੀ ਪੜ੍ਹੋ ਧਿਆਨ ਨਾਲ, ਵੇਦ ਸ਼ਾਸਤਰ ਜਿਹੜੇ ਬ੍ਰਹਮਾ ਨੇ ਲਿਖੇ ਉਹਨਾਂ ਨੂੰ ਧਿਆਨ ਨਾਲ ਪੜ੍ਹੋ, ਧਰਮ ਦੀ ਸਮਝ ਆਏਗੀ, ਕਹਿੰਦਾ ਤਾਂ ਤੁਹਾਡੇ ਪਾਪ ਦੂਰ ਹੋਣਗੇ। ਹੁਣ ਸਪਸ਼ਟ ਹੀ ਲਿਖਤਾ। ਤੁਸੀਂ ਅਗਰ ਕਦੇ ਗੁਰੂ ਘਰ ਗਏ ਹੋ, ਭੋਗ ਹੁੰਦਾ ਜਦੋਂ ਪੈਂਦਾ ਤੇ ਹਮੇਸ਼ਾ ਇੱਕ ਸ਼ਬਦ ਬੋਲਦੇ ਆ, ਦੇਖੋ ਕਿੰਨੇ ਧਿਆਨ ਨਾਲ ਸੁਣਿਓ ਸ਼ਬਦ। ਕਹਿੰਦੇ ਆ, ਅੰਤੈ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਕਹਿੰਦੇ ਕਿ ਉਹ ਪੁਰਾਣ ਦੀ ਕਥਾ ਪੜ੍ਹੇਗਾ, ਗੋਪਾਲ ਨਾਮਕ ਕੇਸਾਧਾਰੀ ਪੰਡਤ ਨੂੰ ਸੱਦ ਲਿਓ। ਉਹ ਗੁਰੂ ਸਾਹਿਬ ਦਾ ਕੋਈ ਪਿਆਰਾ ਹੋਣਾ। ਹੁਣ ਇਸ ਦੀ ਵਿਆਖਿਆ ਬਹੁਤ ਸਾਰੇ ਅਲੱਗ-ਅਲੱਗ ਕਰਦੇ ਆ। ਕਈ ਲੋਕ ਕਹਿੰਦੇ ਕਿ ਜੀ ਨਹੀਂ, ਪੰਡਤ ਬਾਰੇ ਨਹੀਂ ਕਿਹਾ, ਲੇਕਿਨ ਅੱਗੇ ਦੇਖੋ ਲਿਖਿਆ ਪ੍ਰਾਣ ਜੀਓ। ਪ੍ਰਾਣ ਵੀ ਤੇ ਕਿਹਾ ਨਾ, ਪ੍ਰਾਣ ਵੀ ਤੇ ਹਿੰਦੂਆਂ ਦਾ ਇੱਕ ਉਪਨਿਸ਼ਦ ਹੈ, ਨੂੰ ਕਿਹਾ ਗਿਆ, ਪ੍ਰਾਣ ਕਿਹਾ ਗਿਆ। 18 ਸਾਡੇ ਪ੍ਰਾਣ ਹੈ, ਉਹਨਾਂ 'ਚ ਇੱਕ ਪ੍ਰਾਣ ਹੈ, ਗਰੁੜ ਪ੍ਰਾਣ ਪੜ੍ਹਦੇ ਆ ਨਾ ਭੁਗਤ। ਲੇਕਿਨ ਲਾਸਟ 'ਚ ਦੇਖੋ ਕਿੰਨੀ ਵੱਡੀ ਗੱਲ ਲਿਖੀ ਹੈ। ਗੁਰੂ ਸਾਹਿਬ ਕਹਿੰਦੇ ਪਿੰਡ, ਕਹਿੰਦੇ ਮੇਰਾ ਪਿੰਡ ਦਾਨ ਕਰਿਓ। ਪੱਤਲ, ਪੱਤਿਆਂ ਦੇ ਖਾਣਾ ਖਵਾਉਂਦੇ ਆ ਹਿੰਦੂ ਲੋਕ। ਕਿਰਿਆ, ਹਿੰਦਜ ਕਿਰਿਆਵਾਂ ਜਿੰਨੀਆਂ, ਕਹਿੰਦਾ ਉਹ ਵੀ ਕਰਿਓ। ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ, ਤੇ ਮੇਰੇ ਫੁੱਲ ਕਹਿੰਦੇ ਹਰਿਦੁਆਰ ਜਾ ਕੇ ਪਾਇਓ। ਤੇ ਜੇ ਫਰਕ ਹੁੰਦਾ ਉਹ ਲਿਖਦੇ? ਕੋਈ ਫਰਕ ਨਹੀਂ ਹੈ। ਇਹ ਫਰਕ ਬਣਾਇਆ ਅਸੀਂ, ਗੁਰੂ ਨੇ ਕੋਈ ਫਰਕ ਨਹੀਂ ਰੱਖਿਆ। ਗੁਰੂ ਨੇ ਕਿਹਾ ਅਸੀਂ ਸਾਰੇ ਇੱਕ ਹਾਂ, ਅੰਦਰ ਜਾ ਕੇ ਅਸੀਂ ਭਗਤੀ ਕਰੀਏ। ਹਾਂ, ਬਾਹਰੀ ਤੌਰ ਤੇ ਸਾਡੇ ਧਰਮ 'ਚ ਬਹੁਤ ਗਿਰਾਵਟ ਆ ਚੁੱਕੀ ਸੀ ਔਰ ਅਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਣਾ ਸ਼ੁਰੂ ਕਰਤਾ। ਮੁਗਲਾਂ ਨੇ ਸਾਡੇ ਤੇ ਆ ਕੇ ਕਬਜ਼ਾ ਕਰ ਲਿਆ ਤੇ ਗੁਰੂ ਸਾਹਿਬ ਨੇ ਫਿਰ ਤੋਂ ਸਾਨੂੰ ਸਿੰਘ ਬਣਾਇਆ। ਸ਼ੇਰ ਨਹੀਂ, ਬਾਦਸ਼ਾਹ। ਸਿੰਘ ਦਾ ਹੁੰਦਾ ਬਾਦਸ਼ਾਹ, ਜੰਗਲ ਦਾ ਰਾਜਾ ਜਿੱਦਾਂ ਸ਼ੇਰ ਹੁੰਦਾ। ਸਾਨੂੰ ਕਿਹਾ ਤੁਸੀਂ ਬਾਦਸ਼ਾਹ ਹੋ, ਆਪਣੇ ਨਾਮ ਪਿੱਛੇ ਸਿੰਘ ਲਿਖੋ। ਔਰ ਖਾਲਸਾ ਦੀ ਸਥਾਪਨਾ ਕੀਤੀ, ਜਿਹੜੀ ਵਿਲੱਖਣ ਹੈ, ਜਿਹੜੀ ਖਾਸ ਹੈ। ਔਰ ਖਾਲਸਾ ਕਿਹਨੂੰ ਕਿਹਾ? ਕਹਿੰਦੇ ਖਾਲਸਾ ਕੌਣ ਹੈ? ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੇਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਵਰਤ ਗੋੜ ਮੜੀ ਮਠ ਭੂਲ ਨਾ ਮਾਨੈ। ਲਾਸਟ 'ਚ ਲਿਖਿਆ, ਜਾਗਤ ਜੋਤ ਜਗੈ ਘਟ ਭੀਤਰ ਤਬੈ ਖਾਲਸ ਤਾਹਿ ਨਿਖਾਲਸ ਜਾਣੈ। ਕਹਿੰਦੇ ਜਿਹੜਾ ਇੱਥੋਂ ਜਿੰਦੀ ਜਾਗਦੀ ਜੋਤ ਪ੍ਰਗਟ ਕਰਕੇ ਇੱਥੋਂ ਸ਼ਬਦ ਨਾਲ ਜੁੜਦਾ ਹੈ, ਉਹੀ ਸੰਗਮ ਗੱਲ, ਉਹੀ ਅਨਹਦ ਨਾਦ ਨਾਲ ਜੁੜੀ ਗੱਲ, ਕਹਿੰਦਾ ਉਹ ਸੱਚਾ ਖਾਲਸਾ ਹੈ। ਬਾਹਰੀ ਖਾਲਸਾ ਵੀ ਆਪਾਂ ਉਸ ਤੋਂ ਵੀ ਬਲਿਹਾਰੇ ਜਾਂਦੇ ਹਾਂ, ਜਿਨ੍ਹਾਂ ਨੇ ਸਾਨੂੰ ਹਜ਼ਾਰਾਂ ਸਾਲਾਂ ਦੀ ਜਿਹੜੀ ਸਾਡੀ ਉਹ ਸੀ ਗੁਲਾਮੀ ਸੀ, ਉਸ ਤੋਂ ਆਜ਼ਾਦ ਕਰਾਤਾ ਔਰ ਸਾਨੂੰ ਸੱਚੇ ਮਾਇਨਿਆਂ 'ਚ ਅਧਿਆਤਮ ਨਾਲ ਜੋੜਤਾ। ਦੇਖੋ, ਗੁਰੂ ਸਾਹਿਬ ਦਾ ਅਗਰ ਮਿਸ਼ਨ ਇਹ ਹੁੰਦਾ, ਗੁਰੂ ਸਾਹਿਬ ਨੇ ਦੇਖੋ ਪਹਿਲਾਂ ਕਿਸ ਨੂੰ ਪੰਜ ਪਿਆਰਿਆਂ 'ਚ ਸਭ ਤੋਂ ਪਹਿਲਾਂ ਕਿਹਨੂੰ ਲਿਆ? ਦਇਆ ਨੂੰ। ਦਇਆ ਰਾਮ ਨੂੰ ਕੀ ਬਣਾਤਾ? ਦਇਆ ਸਿੰਘ। ਦਇਆ ਹੋਣੀ ਚਾਹੀਦੀ ਹੈ। ਧੌਲ ਧਰਮ ਦਇਆ ਕਾ ਪੂਤ, ਕਿ ਸਭ ਤੋਂ ਪਹਿਲਾਂ ਧਰਮ ਦਾ ਮਤਲਬ ਹੈ ਉਸ 'ਚ ਦਇਆ ਹੁੰਦੀ ਹੈ। ਫਿਰ ਕੀ ਕੀਤਾ ਗੁਰੂ ਸਾਹਿਬ ਨੇ? ਉਸ ਤੋਂ ਬਾਅਦ ਧਰਮ, ਫਿਰ ਮੋਹਕਮ ਔਰ ਹਿੰਮਤ ਔਰ ਸਾਹਿਬ। ਇਹ ਸਾਰੇ ਦੇ ਸਾਰੇ ਇੱਕ ਸਾਇੰਟੀਫਿਕ ਗੱਲਾਂ ਹੈ, ਕਿਵੇਂ ਵਿਗਿਆਨ ਨਾਲ। ਔਰ ਦੇਖੋ ਉਹਨਾਂ ਦਾ ਅਰਥ ਕੀ ਸੀ? ਕੋਈ ਕਿੱਥੋਂ ਹੈ? ਹਸਤੀਨਾਪੁਰ ਤੋਂ ਹੈ, ਕੋਈ ਨਾਂਦੇੜ ਸਾਈਡ ਤੋਂ ਹੈ, ਤੇ ਕੋਈ ਉੜੀਸਾ ਤੋਂ ਹੈ, ਤੇ ਕੋਈ ਗੁਜਰਾਤ ਤੋਂ ਹੈ, ਕੋਈ ਲਾਹੌਰ ਤੋਂ ਹੈ। ਸਾਰੇ ਕੋਈ ਉਹਨਾਂ ਨੂੰ ਫਿਰਕਾਵਾਦ ਨਹੀਂ ਸੀ ਕਿ ਇੱਕ ਏਰੀਏ ਦਾ ਦੂਸਰੇ ਨਾ, ਪੂਰੇ ਸੰਸਾਰ ਦੇ ਵਾਸਤੇ ਉਹਨਾਂ ਦਾ ਉਪਦੇਸ਼ ਸੀ। ਸਨਾਤਨ ਨੇ ਕਿਹਾ ਵਾਸੁਦੇਵ ਕੁਟੰਬਕਮ, ਕਿ ਵਸੁਧਾ ਕਿਹਾ ਇਸ ਧਰਤੀ ਨੂੰ, ਇਹ ਧਰਤੀ ਦੇ ਵਸਦੇ ਅਸੀਂ ਸਾਰੇ ਭੈਣ ਭਰਾ, ਸਾਰੇ ਇੱਕ ਪਰਿਵਾਰ ਆ। ਤੇ ਇਹੀ ਗੁਰਬਾਣੀ ਕਹਿੰਦੀ ਹੈ, ਤੇ ਉਹ ਕੀ ਕਹਿੰਦੀ ਹੈ? ਨਾਮ ਹਿਰਦੇ, ਸਾਰਿਆਂ ਵਾਸਤੇ ਨਹੀਂ ਕਿਹਾ, ਜਿਹਦੇ ਹਿਰਦੇ 'ਚ ਰੱਬ ਦਾ ਨਾਮ ਹੈ ਸੋ ਵੱਡ ਪਰਿਵਾਰ ਆ। ਕਹਿੰਦਾ ਉਹਦਾ ਪਰਿਵਾਰ ਸਾਰਾ ਬਹੁਤ ਵੱਡਾ ਹੈ। ਤੇ ਸਾਨੂੰ ਵੀ ਉਸ ਦੇ ਉਪਦੇਸ਼ ਤੇ ਚੱਲਣਾ ਚਾਹੀਦਾ, ਵੱਡੇ ਪਰਿਵਾਰ ਦਾ ਹਿੱਸਾ ਬਣਨਾ ਚਾਹੀਦਾ, ਤਾਂ ਕਿ ਅਸੀਂ ਸੱਚ ਦੀ ਪ੍ਰਾਪਤੀ ਕਰੀਏ। ਇਹ ਮਾਨਸ ਜਨਮ ਜੋ ਮਿਲਿਆ, ਦੇਖੋ ਪੂਰੇ ਜਿੱਦਾਂ ਤੁਸੀਂ ਬਾਈਬਲ ਅਗਰ ਜਾਂ ਕੁਰਾਨ ਪੜ੍ਹਦੇ ਹੋ ਨਾ, ਉਹਨਾਂ 'ਚ ਕਿਹਾ ਗਿਆ ਕਿ ਅਗਲਾ ਜਨਮ ਨਹੀਂ ਹੁੰਦਾ, ਬਸ ਅਸੀਂ ਆਏ ਹਾਂ ਤੇ ਚਲੇ ਗਏ। ਲੇਕਿਨ ਗੁਰੂ ਗ੍ਰੰਥ ਸਾਹਿਬ 'ਚ ਤੇ ਸਾਡੇ ਜਿੰਨੇ ਵੀ ਵੇਦ ਸ਼ਾਸਤਰ ਹੋਏ, ਉਹਨਾਂ 'ਚ ਕਿਹਾ ਬੜੇ ਭਾਗ ਮਾਨੁਸ ਤਨ ਪਾਵਾ, ਕਿ ਤੁਹਾਡੇ ਬਹੁਤ ਵੱਡੇ ਭਾਗ ਹੈ ਮਾਨਸ ਜਨਮ ਮਿਲਿਆ, ਕਿਉਂਕਿ ਤੁਸੀਂ ਕਦੇ ਕੁੱਤੇ ਬਣੇ, ਕਦੇ ਬਿੱਲੇ ਬਣੇ, ਕਦੇ ਕੁਛ। ਇਹੀ ਬਾਣੀ ਕਹਿੰਦੀ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰ ਕਾਲੇ ਦੇਹ ਸੰਜਰੀਆ। ਕਿ ਬੜੀ ਦੇਰਾਂ ਬਾਅਦ ਇਹ ਦੇਹ ਮਿਲੀ ਹੈ, ਤੁਸੀਂ ਪਤਾ ਨਹੀਂ ਕਿਹੜੀ ਕਿਹੜੀ ਜੂਨੀਆਂ ਚ ਆਏ ਹੋ, ਤੇ ਰੱਬ ਦੇ ਪਿਆਰ ਵਾਸਤੇ ਮਿਲੀ ਹੈ, ਪ੍ਰੇਮ ਵਾਸਤੇ ਮਿਲੀ ਹੈ, ਇਹ ਜ਼ਾਇਆ ਨਹੀਂ ਕਰਨੀ ਚਾਹੀਦੀ। ਤੇ ਸਭ ਤੋਂ ਉੱਤਮ ਕੀ ਹੈ ਕਿ ਰੱਬ ਦਾ ਪ੍ਰੇਮ ਪੈਦਾ ਕਰੋ। ਗੁਰੂ ਸਾਹਿਬ ਦਾ ਲਾਸਟ ਸ਼ਬਦ ਮੈਂ ਪੜ੍ਹਨਾ ਚਾਹੂੰਗਾ। ਗੁਰੂ ਸਾਹਿਬ ਨੇ ਕਿਹਾ, ਕਹਾਂ ਭਇਓ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ ਬਕ ਧਿਆਨ ਲਗਾਇਓ। ਕਹਿੰਦਾ ਤੁਸੀਂ ਅਗਰ ਤੁਹਾਡੇ 'ਚ ਪ੍ਰੇਮ ਨਹੀਂ ਨਾ, ਸਾਰੀ ਜ਼ਿੰਦਗੀ ਧਿਆਨ ਲਾਈ ਜਾਓ, ਧਿਆਨ ਨਹੀਂ ਲੱਗੇਗਾ। ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਰੱਬ ਨੂੰ ਪ੍ਰੇਮ ਕਰੋਗੇ ਨਾ, ਫਿਰ ਤੁਹਾਨੂੰ ਦੀ ਪ੍ਰਾਪਤੀ ਹੋਏਗੀ ਜੀ।
Thank you Acharya ਜੀ।
ਧੰਨਵਾਦ ਜੀ।
ਤਾਂ ਆਚਾਰਿਆ ਜੀ ਨੇ ਦੱਸਿਆ ਕਿ ਪ੍ਰਿਆਗਰਾਜ ਵਿੱਚ ਕਿਉਂ ਬਹੁਤ ਵੱਡੀ ਸੰਖਿਆ 'ਚ ਸਿੱਖ ਪਹੁੰਚ ਰਿਹਾ, ਕਿਉਂਕਿ ਮਹਾਕੁੰਭ ਜਿਹੜਾ ਹੈ ਇਹ ਸਿੱਖ ਧਰਮ ਨਾਲ ਜੁੜਿਆ ਹੋਇਆ ਹੈ। ਇਸੀ ਕਰਕੇ ਸਿੱਖ ਵੀ ਮਤਲਬ ਕਿ ਬਹੁਤ ਵੱਡੀ ਸੰਖਿਆ 'ਚ ਪ੍ਰਿਆਗਰਾਜ ਪਹੁੰਚ ਰਹੇ ਨੇ ਔਰ ਇਸੀ ਕਰਕੇ ਪ੍ਰਿਆਗਰਾਜ ਵਿੱਚ ਜਿਹੜੇ ਦਰਸ਼ਨ ਕਰਨ ਲਈ ਜਾਂ ਮਤਲਬ ਕਿ ਗੰਗਾ ਇਸ਼ਨਾਨ ਕਰਨ ਲਈ ਜਿਹੜੇ ਲੋਕੀ ਜਾ ਰਹੇ ਨੇ, ਉਹਨਾਂ ਦੀ ਸੰਖਿਆ ਕਰੋੜਾਂ 'ਚ ਹੈ। ਇਸੀ ਕਰਕੇ ਹੈ ਕਿਉਂਕਿ ਸਾਰੀ ਧਰਮਾਂ ਵਿੱਚ ਪ੍ਰਿਆਗਰਾਜ ਦਾ ਜ਼ਿਕਰ ਹੈਗਾ ਔਰ ਸਾਰੀ ਧਰਮਾਂ ਦੇ ਲੋਕ, ਚਾਰੋਂ ਧਰਮਾਂ ਦੇ ਲੋਕ ਜਿਹੜੇ ਆ ਉੱਥੇ ਬਹੁਤ ਵੱਡੀ ਸੰਖਿਆ 'ਚ ਪਹੁੰਚ ਰਹੇ ਨੇ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਆਨੰਦ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।